ਪਿੰਡ ਤਲਾਣੀਆਂ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਅਧਿਆਪਕ ਦੀ ਬਦਲੀ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਸਕੂਲ ਦੇ ਗੇਟ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਨੇ ਮੰਗ ਕੀਤੀ ਕਿ ਅਧਿਆਪਕ ਦੀ ਬਦਲੀ ਨੂੰ ਰੋਕਿਆ ਜਾਵੇ। ਉੱਥੇ ਹੀ ਇਸ ਸੰਬੰਧੀ ਸਕੂਲ ਦੇ ਹੈੱਡ ਟੀਚਰ ਨੇ ਕਿਹਾ ਕਿ ਇਹ ਬਦਲੀ DO ਦਫ਼ਤਰ ਵੱਲੋਂ ਹੋਈ ਹੈ, ਇਸ ਦੇ ਵਿੱਚ ਉਹਨਾਂ ਦਾ ਕੋਈ ਵੀ ਰੋਲ ਨਹੀਂ ਹੈ। ਪਿੰਡ ਤਲਾਣੀਆਂ ਦੇ ਲੋਕਾਂ ਵੱਲੋਂ ਸਰਕਾਰੀ ਹਾਈ ਸਮਾਰਟ ਸਕੂਲ ਦੇ ਪੰਜਾਬੀ ਦੇ ਅਧਿਆਪਕ ਸੀਮਾ ਮੈਡਮ ਦੀ ਬਦਲੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਕੌਂਸਲਰ ਵਿਸਾਖੀ ਰਾਮ ਦਾ ਕਹਿਣਾ ਸੀ ਕਿ ਪੰਜਾਬੀ ਦੇ ਅਧਿਆਪਕ ਦੀ ਜੋ ਬਦਲੀ ਕੀਤੀ ਗਈ ਹੈ, ਉਹ ਬਹੁਤ ਹੀ ਗਲਤ ਹੈ, ਕਿਉਂਕਿ ਇਹ ਅਧਿਆਪਕਾ ਬੱਚਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਹੀ ਹੈ, ਜੋ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੇ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਅਧਿਆਪਕਾ ਦੀ ਬਦਲੀ ਹੋਣ ਦੇ ਨਾਲ ਉਹਨਾਂ ਦੇ ਬੱਚੇ ਵੀ ਸਕੂਲ ਦੇ ਵਿੱਚ ਆਉਣ ਦੇ ਲਈ ਨਹੀਂ ਮੰਨ ਰਹੇ।
ਵਿਸਾਖੀ ਰਾਮ, MC ਤਲਾਣੀਆਂ, ਵਾਰਡ ਨੰਬਰ 22 ਤੋਂ। ਅੱਜ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ ਔਰ ਸਾਨੂੰ ਸੱਦਿਆ ਗਿਆ ਹੈ ਕਿ ਸਾਡੀ ਇੱਕ ਸੀਮਾ ਮੈਡਮ ਸੀ ਟੀਚਰ, ਜੋ ਕਿ ਅੱਜ 20 ਸਾਲਾਂ ਦੇ ਇਸ ਸਕੂਲ ਦੇ ਵਿੱਚ ਉਹ ਪੜ੍ਹਾ ਰਹੇ ਨੇ, ਤੇ ਉਹ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜ੍ਹੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜ੍ਹੇ ਨੇ, ਉਹ ਚੰਗੇ ਕੰਮ, ਕੋਈ ਨੌਕਰੀ ਲੱਗਿਆ, ਕੋਈ ਕਿਸੇ, ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਹੈ ਕਿ ਉਹ ਸਾਡੀ ਜਿਹੜੀ ਸੀਮਾ ਮੈਡਮ ਆ ਤੇ ਪਾਲਕੀ ਮੈਡਮ ਆ, ਉਹਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਉਹਨਾਂ ਦੇ ਬਿਨਾਂ ਸਾਡੇ ਬੱਚੇ ਵੀ ਜਿਹੜੇ ਹੈਗੇ, ਉਹ ਵੀ ਅਧੂਰੇ ਬੈਠੇ ਨੇ। ਉਹਨਾਂ ਦੀ ਵੀ ਆਵਾਜ਼ ਆ, ਮੰਗ ਬੱਚਿਆਂ ਦੀ ਵੀ ਜਦ ਤੱਕ ਸਾਡੀ ਟੀਚਰ ਮੈਡਮ ਨਹੀਂ ਆਉਂਦੀ, ਸੀਮਾ ਮੈਡਮ, ਤੇ ਅਸੀਂ ਸਕੂਲ ਦੇ ਵਿੱਚ ਵੀ ਨਹੀਂ ਜਾਂਦੇ। ਸਾਡੇ ਬੱਚੇ ਤਾਂ ਘਰੇ ਬੈਠੇ ਹੋਏ ਨੇ। ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਆਪਣੇ ਹੈੱਡਮਾਸਟਰ ਨੇ, ਆਪਣੇ ਪ੍ਰਿੰਸੀਪਲ ਸਾਹਿਬ, ਸੋ ਸਾਡੇ ਪਿੰਡ ਵਾਸੀਆਂ ਵੱਲੋਂ ਮੰਗ ਹੈ ਕਿ ਇਹ ਪ੍ਰਿੰਸੀਪਲ ਸਾਹਿਬ ਨੂੰ ਬਦਲਿਆ ਜਾਵੇ ਤੇ ਸਾਡੇ ਇੱਥੇ ਟੀਚਰ ਜਿਹੜੇ ਸੀਮਾ ਮੈਡਮ ਆ, ਉਹਨੂੰ ਇੱਥੇ ਮੁੱਖ ਅਧਿਕਾਰੀ ਨੂੰ ਬਣਾਇਆ ਜਾਵੇ, ਕਿਉਂਕਿ ਪ੍ਰਿੰਸੀਪਲ ਉਹਨੂੰ ਬਣਾਇਆ ਜਾਵੇ, ਕਿਉਂਕਿ ਜਦੋਂ ਇਹ ਸਕੂਲ 10ਵੀਂ ਤੱਕ ਨਹੀਂ ਸੀ ਤਾਂ ਉਹਨਾਂ ਨੇ ਬੜਾ ਜ਼ੋਰ ਲਗਾ ਕੇ, ਸੰਘਰਸ਼ ਕਰਕੇ ਸਾਡੇ ਬੱਚਿਆਂ ਨੂੰ ਇੱਥੇ 10ਵੀਂ ਤੱਕ ਸਕੂਲ ਬਣਵਾਇਆ ਔਰ ਸਾਡੇ ਬਾਠ ਸਾਹਿਬ ਵੀ ਇੱਥੇ ਸਾਡੇ ਨਾਲ ਖੜੇ ਨੇ, ਇਹਨਾਂ ਦਾ ਵੀ ਪੂਰਾ ਸਹਿਯੋਗ ਦੀ। ਇਸ ਕਰਕੇ ਇੱਕ ਮੈਡਮ ਹੈ ਸਾਡੀ ਪਾਲਕੀ ਮੈਡਮ, ਅਸੀਂ ਇਹ ਵੀ ਪੁੱਛਣਾ ਸੀ ਉਹਨਾਂ ਨੂੰ ਕਿ ਉਹਦੇ ਕੋਲੋਂ 60 ਪਤਾ ਨਹੀਂ 65,000 ਰੁਪਇਆ ਲਿਆ ਗਿਆ, 48,000 ਰੁਪਇਆ ਲਿਆ ਗਿਆ। ਸਾਨੂੰ ਇਹਦੇ ਬਾਰੇ ਨਹੀਂ ਪਤਾ ਉਹਨੂੰ ਕਿਉਂ ਉਹਨੂੰ ਫਾਈਨ ਲਾਇਆ ਗਿਆ 65,000 ਰੁਪਇਆ। ਜਿਹੜੀਆਂ ਟੀਚਰਾਂ ਸਾਡੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਨੇ, ਉਹਨਾਂ ਨੂੰ ਇੱਥੋਂ ਕੱਢਿਆ ਜਾਂਦਾ ਹੈ ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਕੇ ਕਰੀ ਜਾਂਦੀ ਹੈ। ਤੇ ਜਦੋਂ ਅਸੀਂ ਪ੍ਰਿੰਸੀਪਲ ਨੂੰ ਪੁੱਛਦੇ ਹਾਂ ਤਾਂ ਪ੍ਰਿੰਸੀਪਲ ਵੀ ਮੁੱਕਰ ਜਾਂਦਾ ਹੈ ਤੇ DO ਅੱਗੇ ਸਾਨੂੰ ਅੱਜ ਧਮਕੀਆਂ ਦੇ ਰਿਹਾ ਸੀ ਕਿ ਜਿੱਥੇ ਤੁਸੀਂ ਜਾਣਾ ਜਾਓ, ਵੀ ਮੈਂ ਜਿਹਦੀ ਬਦਲੀ ਕਰਤੀ ਕਰਤੀ। ਅੱਜ ਅਸੀਂ ਬੜੇ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਕੂਲ ਤਲਾਣੀਆਂ ਹਾਈ ਸਕੂਲ ਦੇ ਵਿੱਚ ਬਾਹਰ ਬੈਠ ਕੇ ਧਰਨਾ ਲਾ ਰਹੇ ਹਾਂ। ਅਗਰ ਜੇ ਸਾਡੀ ਟੀਚਰ ਵਾਪਸ ਨਹੀਂ ਆਊਗੀ ਤਾਂ ਕੱਲ ਨੂੰ ਇਸ ਤੋਂ ਜ਼ਿਆਦਾ ਧਰਨਾ ਦਿੱਤਾ ਜਾਵੇਗਾ। ਇਸ ਕਰਕੇ ਸਾਡੇ ਪਿੰਡ ਵਾਲਿਆਂ ਦੀ ਮੈਡਮ, ਹਾਂ, ਮੈਡਮ ਬਦਲੀ ਜਾਵੇ। ਇਸ ਕਰਕੇ ਪਿੰਡ ਵਾਸੀਆਂ ਵੱਲੋਂ ਇਹੀ ਬੇਨਤੀ ਹੈ।
ਮੇਰਾ ਨਾਮ ਰਾਜਪਾਲ ਕੌਰ ਹੈ ਤੇ ਮੈਂ ਗਵਰਨਮੈਂਟ ਹਾਈ ਸਕੂਲ ਤਲਾਣੀ ਵਿਖੇ ਐਜ਼ ਅ ਹੈਡਮਿਸਟਰੈਸ ਕੰਮ ਕਰ ਰਹੀ ਹਾਂ। ਤੇ ਮਿਸ ਸੀਮਾ ਪੰਜਾਬੀ ਮਿਸਟਰੈਸ ਦੀ ਜੋ ਆਰਜੀ ਪ੍ਰਬੰਧ ਹੋਏ ਹੈ, ਉਹ DO office ਵੱਲੋਂ ਹੋਏ ਹੈ, ਵਿਭਾਗੀ ਹਦਾਇਤਾਂ ਦੇ ਅਨੁਸਾਰ ਹੋਏ ਹੈ। ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ, ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮੁਹਿੰਮ ਪ੍ਰਭਾਵਿਤ ਨਾ ਹੋਵੇ, ਦਾਖਲੇ ਵਾਧੇ ਕਰਨ ਵਾਸਤੇ ਉਹਨਾਂ ਨੂੰ ਆਰਜੀ ਪ੍ਰਬੰਧ ਉਹਨਾਂ ਦਾ 2 ਮਹੀਨੇ ਵਾਸਤੇ ਕੀਤਾ ਗਿਆ। 2 ਮਹੀਨੇ ਬਾਅਦ DO ਸਾਹਿਬ ਨੇ ਭਰੋਸਾ ਦਿਵਾਇਆ ਕਿ ਉਹ ਵਾਪਸ ਆ ਜਾਣਗੇ। ਠੀਕ ਹੈ ਜੀ। ਤੇ ਇਸ ਬਦਲੀ ਨਾਲ, ਬਦਲੀ ਨਹੀਂ ਹੈ ਇਹ, ਇਸ ਆਰਜੀ ਪ੍ਰਬੰਧ ਨਾਲ ਮੇਰਾ ਤੇ ਮੇਰੇ ਸਕੂਲ ਦਾ ਕੋਈ ਮਤਲਬ ਨਹੀਂ ਹੈ, ਠੀਕ ਹੈ ਜੀ। ਇਹ ਸਾਰੀਆਂ ਅਫਵਾਹਾਂ ਹੈ, ਜੋ ਐਲੀਗੇਸ਼ਨ ਲਾਏ ਜਾ ਰਹੇ ਹੈ ਉਹ ਸਾਰੇ ਝੂਠੇ ਹੈ ਜੀ।
ਕੋਈ ਪੈਸੇ ਦਾ ਵੀ ਐਲੀਗੇਸ਼ਨ ਹੈਗਾ ਇਸ ਤਰ੍ਹਾਂ?
ਨਹੀਂ ਜੀ, ਜੋ ਜੋ ਵੀ ਐਲੀਗੇਸ਼ਨ ਕਿਸੇ ਵੀ ਤਰ੍ਹਾਂ ਦੇ ਹੈ ਪੈਸੇ ਨਾਲ ਸੰਬੰਧਿਤ ਹੈ, ਉਹ ਸਾਰੇ ਝੂਠੇ ਹੈ ਜੀ। ਇੱਦਾਂ ਦੀ ਇਸ ਵਿੱਚ ਕੋਈ ਸੱਚਾਈ ਨਹੀਂ ਹੈ, ਨਿਰੀ ਅਫਵਾਹ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।